ਆ ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਉਹਨੇ ਸ਼ਰੇਆਮ ਕਹਿਤਾ ਸੈਂਟਰ ਸਰਕਾਰ ਨੂੰ ਕਿ ਅਸੀਂ ਇੱਥੇ ਕੋਈ ਦੂਜੀ ਤੀਜੀ ਬੋਲੀ ਨਹੀਂ ਬੋਲਣ ਦੇਣੀ, ਨਾ ਲਿਖਣ ਦੇਣੀ ਹੈ, ਨਾ ਪੜ੍ਹਨ ਦੇਣੀ ਹੈ। ਇੱਥੇ ਚੱਲੂਗੀ ਤਾਂ ਕੱਲੀ ਤਾਮਿਲ ਚੱਲੂਗੀ। ਤੇ ਸਾਡੇ ਇੱਥੇ ਪੰਜਾਬ ਦੇ ਹਾਲਾਤ ਦੇਖ ਲਓ, ਅਸੀਂ ਬੋਰਡਾਂ ਦੇ ਰੰਗ ਮਾਰੇ ਸੋਲਾਂ ਦੇ ਵਿੱਚ ਵੀ ਪੰਜਾਬੀ ਉੱਤੇ ਲਿਖੋ, ਤੇ ਸਤਾਰਾਂ ਮੁਕੱਦਮੇ ਦਰਜ ਹੋਏ ਮੇਰੇ ਤੇ, ਔਰ ਛੇ ਮਹੀਨੇ ਜੇਲ੍ਹ ਵੀ ਜਾਣਾ ਪਿਆ ਬੋਲੀ ਕਰਕੇ। ਸਕੂਲਾਂ ਦੇ ਹਾਲਾਤ ਦੇਖ ਲਓ, ਸ਼ਰੇਆਮ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਦੇ ਉੱਤੇ ਪਾਬੰਦੀ ਲਾਈ ਜਾ ਰਹੀ ਹੈ, ਜੁਰਮਾਨੇ ਕੀਤੇ ਜਾ ਰਹੇ ਹੈ। ਅਕਾਲ ਅਕੈਡਮੀ ਭਦੌੜ, ਅਕਾਲ ਅਕੈਡਮੀ ਆ, ਉਹ ਕੋਈ ਮ- ਇੱਥੋਂ ਰਾਮਪੁਰੇ ਦਾ ਬੰਦਾ ਸੀਗਾ, ਆਪਣੇ ਜਵਾਕ ਦਾ ਦਾਖਲਾ ਕਰਾਉਣ ਗਿਆ। ਉਹਨੇ ਦੱਸਿਆ, ਕਹਿੰਦਾ ਬਾਈ ਅਕਾਲ ਅਕੈਡਮੀ ਭਦੌੜ ਦੀ ਪ੍ਰਿੰਸੀਪਲ ਹਿੰਦੀ ਬੋਲਦੀ ਆ। ਇਹ ਪੰਜਾਬ 'ਚ ਹੋ ਰਿਹਾ। ਅਸੀਂ ਹਿੰਦੀ ਵਿਰੋਧੀ ਨਹੀਂ ਹੈਗੇ, ਨਾ ਅੰਗਰੇਜ਼ੀ ਵਿਰੋਧੀ ਆ, ਨਾ ਕਿਸੇ ਸਕੂਲ ਦੇ ਵਿਰੋਧੀ ਆ। ਜਿੱਥੇ ਮਰਜ਼ੀ ਆਪਣੇ ਬੱਚੇ ਪੜ੍ਹਾਓ, ਜਿਹੜੀ ਮਰਜ਼ੀ ਬੋਲੀ ਨਾਲ ਜੋੜੋ, ਪਰ ਜੇ ਪੰਜਾਬ ਦੇ ਲੋਕੋ ਆਪਣੀ ਮਾਂ ਬੋਲੀ ਤੋਂ ਤੁਹਾਡੇ ਬੱਚੇ ਦੂਰ ਹੋ ਗਏ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਤਬਾਹ ਹੋ ਜਾਣਾ ਹੈ, ਤੁਹਾਡਾ ਨਾਮੋ ਨਿਸ਼ਾਨ ਇਹ ਦੁਨੀਆ ਤੋਂ ਮਿਟ ਜਾਣਾ। ਗੱਲ ਲਿਖ ਲਿਓ।